ਨਾਲ ਪੂਰਾ ਤਿੰਨ ਕਿੱਲੇ। ਪਹਿਲਾਂ ਮੇਰੇ ਸਹੁਰੇ ਤੋਂ ਬਾਜਵਾ ਨੇ ਆਪਣੇ ਨਾਮ ਕਰਵਾ ਕੇ ਵੇਚਤੀ।
ਹੂੰ ਹੂੰ
ਜਦੋਂ ਮੈਂ ਇਹ ਕੇਸ ਜਿੱਤ ਗਈ ਜੀ, ਹੁਣ ਮਨਪ੍ਰੀਤ ਸਿੰਘ ਬੱਲੋ ਮਾਜਰੇ ਦੇ ਨੇ ਮੇਰੀ ਜ਼ਮੀਨ ਤੇ ਕਬਜ਼ਾ ਕਰ ਲਿਆ, ਰਜਿਸਟਰੀ ਕਰਵਾ ਲਈ ਜੀ, ਚੈੱਕ ਸਾਰੇ ਬਾਉਂਸ ਹੋ ਗਏ। ਨਾ ਤਾਂ ਮੈਨੂੰ ਪੈਸੇ ਦੇ ਰਹੇ ਹੈ ਜੀ, ਨਾ ਮੈਨੂੰ ਜ਼ਮੀਨ 'ਚ ਵੜਨ ਦਿੰਦੇ। ਹਾਂਜੀ, ਮੇਰਾ ਪਰਿਵਾਰ ਸਧਾਰਨ ਹੈ ਜੀ ਸਾਰਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਇਹ ਡੀਸੀ ਡੀਸੀ ਨੂੰ ਕੋਮਲ, ਕੋਮਲ, ਦੇਖੋ, ਇਹ ਆਹ ਸਾਰਾ ਕੇਸ ਦੇਖ ਕੇ ਇਹਨਾਂ ਨੂੰ ਬੁਲਾ ਕੇ ਕੱਲ ਨੂੰ ਬੁਲਾ ਲਓ ਦਫ਼ਤਰ ਚ ਡੀਸੀ ਨੇ,
ਹਾਂਜੀ ਸਰ। ਸਰ, ਮੈਂ ਹੁਣ ਮਿਲ ਕੇ ਜਾਵਾਂਗੀ।
ਹੈਨਾ, ਤੇ ਬੁਲਾ ਕੇ ਕੱਲ ਜੋ ਵੀ ਹੈਗਾ ਇਨਸਾਫ ਕਰੋ।
ਸਰ, ਬਹੁਤ ਧੱਕਾ ਹੋ ਰਿਹਾ।
ਕੋਈ ਨਹੀਂ ਮੈਮ, ਤੁਸੀਂ ਵੇਟ ਕਰ ਲਓ, ਮੈਂ ਚੱਲ ਚਲੀ।
ਦਸਕਾਰ।
ਸੀਐਮ ਸਾਹਿਬ, ਇੱਕ ਹੈ, ਮੇਰੀਆਂ ਇੱਟਾਂ ਚੋਰੀ ਹੋਈਆਂ, ਡੂਢ ਪੌਣੇ ਦੋ ਸਾਲ ਹੋ ਗਏ।
ਹੂੰ
ਏਡੀਜੀਪੀ ਸਾਹਿਬ ਨੇ ਦਰਖਾਸਤ ਮਾਰਕ ਕੀਤੀ, ਸਪੈਸ਼ਲ ਗੱਲ ਸੁਣੀ ਪੰਜ ਮਿੰਟ ਮੇਰੀ ਜੀ।
ਹੂੰ
ਤੇ ਐਸਐਸਪੀ ਫਾਜ਼ਿਲਕਾ ਦਫ਼ਤਰ ਦੇ ਵਿੱਚ ਸਟਾਫ ਹੈ ਜਿਹੜਾ, ਇੱਕ ਏਐਸਆਈ ਨੇ ਰਿਜੈਕਟ ਕਰਤੀ। ਚੌਦਾਂ ਅੱਠ ਨੂੰ ਮੈਨੂੰ ਸੁਨੇਹਾ ਆਇਆ ਵੀ ਤੁਹਾਡੀ ਦਰਖਾਸਤ ਬਲਜਿੰਦਰ ਸਿੰਘ ਏਐਸਆਈ ਨੂੰ ਮਾਰਕ ਹੋ ਗਈ ਤੇ ਛੱਬੀ ਅੱਠ ਨੂੰ ਖਾਰਜ, ਨਾ ਸੱਦਿਆ ਨਾ ਮੈਨੂੰ ਕੁਛ ਜੀ। ਤੇ ਮੈਂ ਸੀਨੀਅਰ ਸਿਟੀਜ਼ਨ, ਮੈਂ ਧੱਕੇ ਖਾਂਦਾ ਫਿਰਦਾ, ਡੇਢ ਪੌਣੇ ਦੋ ਸਾਲ ਹੋ ਗਏ।
ਕੋਈ ਨਹੀਂ। ਇਹ ਇਹ ਕਿਹੜੇ ਜ਼ਿਲ੍ਹੇ ਦਾ?
ਉਹ ਸਗੋਂ ਮੈਨੂੰ, ਹਾਂਜੀ, ਇਹ ਫਾਜ਼ਿਲਕਾ ਜ਼ਿਲ੍ਹੇ ਦੀ ਜੀ।
ਫਾਜ਼ਿਲਕਾ ਦਾ।
ਹਾਂਜੀ, ਤੇ ਜਦੋਂ
ਤੁਸੀਂ ਕਰ ਤੁਸੀਂ ਮੈਂ ਕਰ ਦਿੰਦਾ, ਫਾਜ਼ਿਲਕਾ ਦੇ ਡੀਸੀ ਨਾਲ ਗੱਲ ਕਰਦੇ ਕਰ ਲਾਂਗੇ।
ਜਿਹੜਾ ਜਿਹੜੇ ਬੰਦੇ ਨੇ ਇੱਟਾਂ ਚੋਰੀ ਕੀਤੀਆਂ, ਉਹ ਸਰ ਵੱਡਾ ਬੰਦਾ ਹੈ ਜੀ।
ਇਹ ਇਹ ਓਰੀਜਨਲ ਇਹ ਇਹ ਓਰੀਜਨਲ ਤਾਂ ਨਹੀਂ ਹੈਗੇ ਨਾ? ਇਹਦੀ ਕਾਪੀ ਹੈਗੀ?
ਇਹ ਨਹੀਂ ਜੀ, ਇਹ ਇਹਦੀ ਕਾਪੀ ਨਹੀਂ ਰੱਖੀ ਜੀ। ਉਹ ਪਰ ਕਾਪੀ ਮੈਂ ਫਿਰ ਲੈ ਲਾਂਗਾ ਜੀ।
ਫਿਰ ਤੁਸੀਂ ਕਾਪੀ ਇਹ ਕਾਪੀ ਕਾਪੀ ਦੇ ਕਾਪੀ ਦੇ ਦਿਓ। ਨਹੀਂ ਨਹੀਂ, ਇੱਥੋਂ ਕਰ ਲਓ ਨਾ।
ਹੁਣ ਕਾਪੀ ਉਹ ਹੋਣੀ ਸਰ, ਫਿਰ ਤੁਹਾਡੇ ਨਾਲ ਮੇਲ ਨਹੀਂ ਹੋਣਾ।
ਇੱਥੋਂ ਨਹੀਂ ਨਹੀਂ
ਨਹੀਂ ਨਹੀਂ, ਤੁਸੀਂ ਇੱਥੇ ਵੇਟ ਕਰ ਲਓ, ਮੈਂ ਲੈ ਕੇ ਜਾਵਾਂਗੀ।
ਕਾਪੀ ਇੱਥੋਂ ਕਰਾ ਲਓ ਤੁਸੀਂ, ਕਾਪੀ ਦੇ ਦਿਓ, ਅਸੀਂ ਆਪੀ ਕਰ ਬਸ ਹੋ ਗਿਆ।
ਉਹ ਸਗੋਂ ਮੈਨੂੰ ਜਿਹੜਾ ਵੱਡਾ ਬੰਦਾ ਹੈ ਨਾ ਜੀ, ਉਹ ਆਈਐਸ ਤੇ ਆਈਪੀਐਸ ਅਫਸਰਾਂ ਦਾ।
ਤੁਹਾਨੂੰ ਕਹਿ ਤੁਹਾਨੂੰ ਕਹਿ ਤਾਂ ਕਿਹੜਾ ਕੋਈ ਵੱਡਾ ਨਹੀਂ ਹੈਗਾ, ਤੁਹਾਡੇ ਤੋਂ ਵੱਡਾ ਕੋਈ ਨਹੀਂ।
ਹਾਂਜੀ ਹਾਂਜੀ, ਉਹ ਮੈਨੂੰ
ਤੁਹਾਡੇ ਪਿੰਡ ਤੋਂ, ਇਲਾਕੇ ਤੋਂ ਜੀ। ਤੁਹਾਡੇ ਪਹਿਲੀ ਟੀਮ ਦਾ ਮੈਂਬਰ ਆ ਜੀ ਮੈਂ। ਮੈਂ ਆਪਣੇ ਰਤਨਗੜ੍ਹ ਸੰਧਰਾ ਪ੍ਰੋਗਰਾਮ ਕਰਾਇਆ ਸੀਗਾ।
ਅੱਛਾ ਜੀ ਜੀ ਜੀ
ਮੈਂ ਤੇ
ਸਤਿ ਸ਼੍ਰੀ ਅਕਾਲ। ਰਜਿਸਟਰੀ ਹੋ ਰਹੀ ਹੈ?
ਹਾਂਜੀ ਹਾਂਜੀ।
ਕੀ ਡੈਜ਼ਿਗਨੇਸ਼ਨ ਹੈ? ਡੈਜ਼ਿਗਨੇਸ਼ਨ ਕੀ ਹੈ? ਨਾਇਬ ਤਹਿਸੀਲਦਾਰ ਹੋ, ਠੀਕ ਹੈ। ਅੱਛਾ, ਤੁਹਾਡੀ ਰਜਿਸਟਰੀ ਸੀ?
ਹਾਂਜੀ ਹਾਂਜੀ, ਅਟੋਰਨੀ ਕਰਾਇਆ।
ਅਟਾਰਨੀ ਜੋ ਵੀ ਕੰਮ ਤਾਂ ਨਹੀਂ ਰੁਕਿਆ?
ਹਾਂਜੀ। ਨਹੀਂ ਜੀ ਨਹੀਂ, ਚੱਲ ਰਿਹਾ ਸਰ।
ਫੋਟੋ ਵਗੈਰਾ ਹੋ ਗਈ ਸਰ? ਕਰਾਓ ਕਰੋ ਕਰੋ ਕਰੋ। ਮੈਂ ਮੈਂ ਨਹੀਂ ਨਹੀਂ, ਕੋਈ ਨਹੀਂ, ਤੁਸੀਂ ਕਰੋ, ਉੱਥੋਂ ਹੋ ਗਈ।
ਸਰ, ਇਹ ਤਾਂ ਕੈਮਰੇ ਜਿਹੜੇ ਤੁਸੀਂ ਲਗਵਾਏ ਆ।
ਹਾਂ, ਨਹੀਂ, ਇਹਨਾਂ ਦੀ ਫੋਟੋ ਹੋਊਗੀ ਨਾ।
ਹੋ ਗਿਆ ਨੀ? ਕੋਈ ਕਿਸੇ ਕਿਸਮ ਦੀ ਕੋਈ ਕੋਈ ਕਿਸੇ ਨੇ ਪੈਸੇ ਪੂਸੇ ਤਾਂ ਨਹੀਂ ਮੰਗੇ ਜਾਂ ਕਿਹਾ ਬੁੱਧਵਾਰ ਨੂੰ ਆ ਜਾਈਂ, ਵੀਰਵਾਰ ਨੂੰ ਆ ਜਾਈਂ?
ਨਹੀਂ ਨਹੀਂ ਸਰ, ਇਹਨਾਂ ਨੇ ਕਰਾਈ ਹੈ ਜੀ। ਨਹੀਂ ਜੀ ਨਹੀਂ ਸਰ, ਬਹੁਤ ਵਧੀਆ ਕੰਮ ਚੱਲ ਰਿਹਾ ਜੀ, ਬੜਾ ਧੰਨਵਾਦ ਹੈ ਜੀ।
ਨਹੀਂ, ਆ ਤਾਂ ਤਹਿਸੀਲਦਾਰਾਂ ਨੇ ਹੜਤਾਲ ਕਰਤੀ, ਇਹਦਾ ਮਤਲਬ ਇਹ ਥੋੜੀ ਹੈ ਵੀ ਲੋਕਾਂ ਨੂੰ ਅਸੀਂ ਖੱਜਲ ਖੁਆਰ ਹੋਣ ਦੇਵਾਂਗੇ।
ਸਰ, ਹੋ ਰਹੇ ਹੈ ਜੀ ਖੱਜਲ ਖੁਆਰ, ਕੋਈ ਨਹੀਂ ਹੋ ਰਿਹਾ ਜੀ।
ਨਹੀਂ ਨਹੀਂ ਜੀ, ਇਹਨਾਂ ਨੂੰ ਕਹਤਾ ਤੁਸੀਂ ਕਰੋ, ਤੁਸੀਂ ਕਰੋ।
ਵਧੀਆ ਸਰ, ਇਹ ਬੜਾ ਵਧੀਆ ਉਪਰਾਲਾ ਹੈ।
ਨਹੀਂ, ਅਸੀਂ ਤਾਂ ਕਲਰਕਾਂ ਨੂੰ ਵੀ ਕਹਤਾ, ਅਸੀਂ ਤਾਂ ਹੈਡਮਾਸਟਰ ਨੂੰ ਵੀ ਕਹਿ ਦਾਂਗੇ ਕਿ ਤੁਸੀਂ ਆ ਕੇ ਰਜਿਸਟਰੀਆਂ ਕਰ ਦਿਓ ਲੋਕਾਂ ਨੂੰ ਥੋੜੀ।
ਅੱਛਾ ਜੀ। ਜੀ। ਓਕੇ ਸਰ।
ਅੱਛਾ, ਇਹ ਹੋ ਗਈ ਹੈ ਨਾ, ਮੈਂ ਤੁਹਾਡੀ ਫੋਟੋ ਹੋ ਗਈ।
ਹਾਂਜੀ।
ਵਾਹ, ਮੁਬਾਰਕ।
ਇਹ ਇਹਨਾਂ ਨੂੰ ਤੋਂ ਹੈ ਜੀ, ਇਹ ਲੰਬੜਦਾਰ ਜੀ ਹੈ ਜੀ, ਇਹ ਗਵਾਹ ਹੈ ਜੀ, ਇਹਨਾਂ ਨੇ ਕਰਾਈ ਹੈ।
ਸਾਰਾ ਕੁਝ ਸਹੀ ਹੋ ਗਿਆ।
ਹਾਂਜੀ, ਆ ਲਓ।
ਹਾਂਜੀ, ਠੀਕ।
ਮੁਬਾਰਕ।
ਇਹ ਨਾ ਜੀ ਬੇਟੇ ਨੇ ਨਾ ਜੀ ਉਹਦੇ ਬਾਈ ਦੇ ਦਿੱਤੀ ਵੀ ਐਪਲੀਕੇਸ਼ਨ ਜੀ ਉਹਦੀ ਜੀ।
ਤੌਰ ਤੇ ਤਹਿਸੀਲਦਾਰ ਕਹਿੰਦੇ ਨੇ ਜਿਹੜੇ ਤਹਿਸੀਲਦਾਰ ਅੱਜ ਉਹ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ, ਅਸੀਂ ਸ਼ੁੱਕਰਵਾਰ ਤੱਕ ਕੋਈ ਰਜਿਸਟਰੀ ਨਹੀਂ ਕਰਾਂਗੇ। ਅਸੀਂ ਦੋ ਤਿੰਨ ਦਿਨਾਂ ਤੋਂ ਸਾਡੇ ਅਨੁਰਾਗ ਵਰਮਾ ਜੀ, ਸਾਡੇ ਆਫੀਸਰ ਸਾਹਿਬਾਨ, ਉਹਨਾਂ ਨਾਲ ਗੱਲਬਾਤ ਸੀਗੇ ਵੀ ਕਾਰਨ ਕੀ ਹੈ। ਉਹ ਕਹਿੰਦੇ ਜੀ ਸਾਡੇ ਦੋ ਤਿੰਨ ਕੁਲੀਗ, ਸਾਡੇ ਦੋ ਤਿੰਨ ਸਾਥੀ ਵਿਜੀਲੈਂਸ ਨੇ ਕਰਪਸ਼ਨ 'ਚ ਫੜ ਲਏ, ਉਹਨਾਂ ਨੂੰ ਕਲੀਅਰ ਕਰੋ ਤੇ ਫੇਰ ਅਸੀਂ ਕੰਮ ਕਰਾਂਗੇ। ਮਤਲਬ ਸਿੱਧੀ ਜੀ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ। ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ Punjab ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ। ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ, ਜਾਂ ਉਹ ਗੱਲ-ਗੱਲ ਤੇ ਰੋਜ਼ ਕਹਿ ਦਿੰਦੇ ਨੇ ਸਾਡਾ ਆਹ ਬੰਦਾ, ਕੋਈ ਜਾਇਜ਼ ਮੰਗ ਹੋਵੇ ਮੈਂ ਮੰਨ ਲਾਂ। ਸਾਡੇ ਬੰਦੇ ਜੀ ਪੈਸੇ ਲੈਂਦੇ ਫੜੇ ਗਏ ਰੰਗੇ ਹੱਥੀਂ, ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਧਾ ਨਾ ਮੇਰੇ ਤੇ ਕੋਈ ਇਲਜ਼ਾਮ ਹੈ ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ।
ਜੀ ਜੀ
ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ, ਕੋਈ ਐਸੀ ਗੱਲ ਨਹੀਂ।
ਸਰ, ਇਹਦਾ ਕੋਈ
ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ, ਇਹ ਲੋਕਾਂ ਦੇ ਦਿਲ ਦੀ ਜਾਣਨ ਵਾਲੀ ਆ, ਜਿੰਨਾ ਦੁਖੀ ਕੀਤੇ ਇਹਨਾਂ ਨੇ। ਅੱਜ ਹੈ ਨਹੀਂ ਜੀ, ਅੱਜ ਬੁੱਧਵਾਰ ਨੂੰ ਆਇਓ, ਅੱਜ ਵੀਰਵਾਰ ਨੂੰ ਆਇਓ, ਇੰਨੇ ਪੈਸੇ ਲੱਗਣਗੇ, ਪੈਸੇ ਇੱਥੇ ਦੇ ਜਾ, ਰਜਿਸਟਰੀ ਉੱਥੇ ਕਰਾ ਲਾ, ਪੈਸੇ ਉੱਧਰ ਦੇ ਜਾ, ਸਾਰਾ ਪਤਾ ਜੀ। ਮੈਂ ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ। ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ, ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ। ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ, ਨਵੇਂ ਬੰਦੇ ਭਰਤੀ ਕਰਾਂਗੇ। ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ, ਹੱਦ ਕਰ ਰੱਖੀ ਇਹਨਾਂ ਨੇ। ਇਹ ਤਾਂ ਜੇ ਤੁਸੀਂ ਸਰਕਾਰ ਚੋਂ ਖਾਸ ਤੌਰ ਤੇ ਐਸਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ। ਪਰ ਨਹੀਂ ਜੀ, ਸਮੂਹਿਕ ਛੁੱਟੀ ਫਲਾਨਾ, ਉਹ ਹੋਰ ਤਰੀਕੇ ਲੱਭ ਲੈਂਦੇ। ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ। ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ, ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਤੇ ਕਦੋਂ ਜੁਆਇਨ ਕਰਨਾ ਜਾਂ ਜੁਆਇਨ ਨਹੀਂ ਕਰਨਾ, ਇਹ ਲੋਕ ਦੱਸਣਗੇ ਜੀ।
ਜੀ ਜੀ ਸੀਐਮ ਸਾਹਿਬ, ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰਾਰ ਰਜਿਸਟਰਾਰ ਦਾ ਕੰਮ ਸਾਂਭਣਗੇ, ਨਾਇਬ ਤਹਿਸੀਲਦਾਰ ਤਹਿਸੀਲਦਾਰ ਦਾ ਕੰਮ ਕਰਨਗੇ।
ਚੱਲੀ ਜਾਂਦਾ ਕੰਮ ਜੀ।
ਜੀ ਜੀ ਜੀ
ਤੁਸੀਂ ਐਂ ਕਰੋ, ਤੁਸੀਂ ਕੈਮਰੇ ਲੈ ਕੇ ਅੰਦਰ ਜਾਓ, ਕਿਸੇ ਦੀ ਕੋਈ ਰਜਿਸਟਰੀ ਨਹੀਂ ਰੁਕ ਰਹੀ, ਕਿਸੇ ਦੀ ਫਰਦ ਨਹੀਂ ਰੁਕ ਰਹੀ।
ਜੀ
ਮੈਂ ਦੋ ਤਿੰਨ ਤਹਿਸੀਲਾਂ 'ਚ ਹੋਰ ਜਾਊਂਗਾ, ਠੀਕ ਹੈ?
ਜੀ
ਤੁਸੀਂ ਚਲੋ ਇੱਥੇ ਆ ਗਏ, ਤੁਹਾਨੂੰ ਮੈਂ ਅਪਡੇਟ ਕਰ ਦੇਣਾ।
ਜੀ
ਮੈਂ ਤਹਿਸੀਲਾਂ ਜਾਊਂਗਾ ਹੁਣ, ਬਿਨਾਂ ਦੱਸੇ ਵੀ ਜਾਊਂਗਾ, ਕੋਈ ਕੰਮ ਨਹੀਂ ਰੁਕੂਗਾ ਤਹਿਸੀਲ।
ਜੀ
ਬਾਈ ਜੀ, ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ।
ਜੀ।
ਇਹ ਰੱਬ ਬਣ ਕੇ ਬਹਿ ਗਏ, ਇਹ ਰੱਬ ਬਣ ਗਏ। ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ। ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ, ਕਰਪਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ। ਚਲੋ ਰਹੋ ਹੜਤਾਲ ਤੇ ਫਿਰ।
ਮਾਨ ਸਾਹਿਬ, ਇਹ ਜ਼ਿਲ੍ਹੇ ਦਾ ਐਸਐਸਪੀ ਲਾਇਆ।
ਕਿਹਨੂੰ ਲਾਇਆ ਜੀ?
ਇਹ ਇਹ ਪਰਸ ਜਿਹੜਾ ਆਪ ਜੀ ਨੇ ਕਿਹਾ ਸੀ ਵੀ ਜਸਇੰਦਰ ਨੂੰ ਲਾਵਾਂਗੇ ਕ੍ਰਿਕਟਰ ਨੂੰ, ਇਹ ਕਾਂਗਰਸ ਨੇ ਆਪਣੇ ਆਫੀਸ਼ੀਅਲ ਪੇਜ ਤੇ ਪਾਇਆ ਜੀ।
ਮੇਰੇ ਤੇ ਛੱਡ ਦਿਓ, ਮੇਰੇ ਤੇ ਛੱਡ, ਮੇਰੇ ਤੇ ਛੱਡ।
ਹਾਂਜੀ, ਭਾਜੀ,
ਆ ਡੀਸੀ ਸਾਹਿਬ ਡੀਸੀ ਸਾਹਿਬ ਬੁਲਾ ਲੈਣਗੇ,
ਸੁਣਵਾਈ ਨਹੀਂ ਹੋਈ, ਐਮਐਲਏ ਨੇ ਕੋਈ ਸੁਣਵਾਈ ਮੈਨੂੰ ਦੋ ਮਿੰਟ ਉੱਥੇ ਮਿਲ ਲੈਣ ਤੋਂ, ਸਾਡੇ ਬੇਨਤੀ ਹੈ।
ਮੈਂ ਆਪੇ ਕਰ ਦੂੰਗਾ। ਸੱਤ ਤਰੀਕ ਤੋਂ ਬਾਅਦ,
ਇਹ ਨਹੀਂ
ਸੱਤ ਤੋਂ ਬਾਅਦ ਮੇਰੇ ਕੋਲ ਨੰਬਰ ਹੈਗਾ, ਮੇਰੇ ਕੋਲ ਜਸਿੰਦਰ ਦਾ ਨੰਬਰ ਹੈ।
ਸਰ, ਮੈਂ ਨਸ਼ਾ ਛੁਡਾਊ ਮੁਲਾਜ਼ਮ, ਯੂਨੀਅਨ ਦਾ ਮੁਲਾਜ਼ਮ ਹਾਂ ਜੀ, ਬਹੁਤ ਸਾਲ ਹੋ ਗਏ।